ਅੱਗੇ ਵੇਖ ਪਿਛਾਂਹ ਕੀ ਵੇਖੇਂ, ਦਾਨੀ ਗੱਲ ਕਹਾਂ ਕੀ ਵੇਖੇਂ। ਅੱਗੇ ਵੇਖ ਪਿਛਾਂਹ ਕੀ ਦੇਖੇਂ। ਜੇਕਰ ਵਕਤ ਦਾ ਹਾਣੀ ਹੋਣਾ, ਜੇਕਰ ਵਕਤ ਦਾ ਹਾਣੀ ਹੋਣਾ, ਮੰਜ਼ਿਲ ਵੇਖ ਗਰਾਂ ਕੀ ਵੇਖੇਂ। ਜੇਕਰ ਵਕਤ ਦਾ ਹਾਣੀ ਹੋਣਾ, ਮੰਜ਼ਿਲ ਵੇਖ ਗਰਾਂ ਕੀ ਵੇਖੇਂ। ਅੱਗੇ ਵੇਖ ਪਿਛਾਂਹ ਕੀ ਵੇਖੇਂ। ਆਪਣੀ ਧੁੱਪ ਦਾ ਮਿਹਣਾ ਕਾਹਦਾ, ਆਪਣੀ ਧੁੱਪ ਦਾ ਮਿਹਣਾ ਕਾਹਦਾ, ਗਈ ਉਧਾਰੀ ਛਾਂ ਕੀ ਵੇਖੇਂ। ਅੱਗੇ ਵੇਖ ਪਿਛਾਂਹ ਕੀ ਵੇਖੇਂ, ਦਾਨੀ ਗੱਲ ਕਹਾਂ ਕੀ ਵੇਖੇਂ। ਉੱਦਮ ਰੱਖ ਮਿਲੂਗਾ ਸਭ ਕੁਛ, ਤੰਗੀਆਂ ਛੱਡ ਪਰਾਂ ਕੀ ਵੇਖੇਂ। ਅੱਗੇ ਵੇਖ ਪਿਛਾਂਹ ਕੀ ਵੇਖੇਂ, ਦਾਨੀ ਗੱਲ ਕਹਾਂ ਕੀ ਵੇਖੇਂ। ਮਿਹਨਤ ਵਿੱਚ ਕੁਦਰਤ ਦੀ ਬਖਸ਼ਿਸ਼, ਕਰਦਿਆਂ ਕਰਮ ਸਮਾਂ ਕੀ ਵੇਖੇਂ। ਅੱਗੇ ਵੇਖ ਪਿਛਾਂਹ ਕੀ ਵੇਖੇਂ, ਦਾਨੀ ਗੱਲ ਕਹਾਂ ਕੀ ਵੇਖੇਂ। ਝੁਕਦੇ ਉਹ ਫਲਹਾਰੇ ਜਿਹੜੇ, ਝੁਕਿਆ ਰਹਿ ਉਤਾਂਹ ਕੀ ਵੇਖੇਂ। ਅੱਗੇ ਵੇਖ ਪਿਛਾਂਹ ਕੀ ਵੇਖੇਂ, ਦਾਨੀ ਗੱਲ ਕਹਾਂ ਕੀ ਵੇਖੇਂ। ਇੱਕ ਖਸਮ ਦਾ ਮਾਣ ਵਡੇਰਾ, ਇੱਕ ਖਸਮ ਦਾ ਮਾਣ ਵਡੇਰਾ, ਨੀਟੇ ਨਿੱਤ ਨਵਾਂ ਕੀ ਵੇਖੇਂ। ਅੱਗੇ ਵੇਖ ਪਿਛਾਂਹ ਕੀ ਵੇਖੇਂ, ਦਾਨੀ ਗੱਲ ਕਹਾਂ ਕੀ ਵੇਖੇਂ। ਅੱਗੇ ਦੇਖ ਪਿਛਾਂਹ ਕੀ ਦੇਖੇਂ, ਦਾਨੀ ਗੱਲ ਕਹਾਂ ਕੀ ਵੇਖੇਂ।